ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਪ੍ਰਧਾਨ ਨਾਲ ਗੱਲ ਕਰਾਉਂਦੇ ਆਂ, ਬਾਈ ਹੋਰੀ ਆਏ ਹੋਏ ਨੇ, ਇਹ ਵੀ ਫਤਿਹਾਬਾਦ ਬੈਲਟ ਤੋਂ ਆਏ ਹੋਏ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸੋ ਵੀਰੇ, ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਫਤਿਹਾਬਾਦ ਜ਼ਿਲ੍ਹੇ ਦੇ ਵਿੱਚੋਂ ਬੋਸਵਾਲ ਤੇ ਧਿੜ ਪਿੰਡ ਦੇ ਵਿੱਚੋਂ, ਜੋ ਕਿ ਆਪਣੇ ਫਤਿਹਾਬਾਦ ਜ਼ਿਲ੍ਹੇ ਦੇ ਪਿੰਡ ਪੈਂਦੇ ਨੇ ਇਹ ਬੋਸਵਾਲ ਅਤੇ ਧਿੜ, ਉੱਥੋਂ ਸਾਡੇ ਸਾਥੀ ਪਹੁੰਚੇ ਨੇ ਬਹੁਤ ਸਾਰੇ। ਇਹਨਾਂ ਸਾਥੀਆਂ ਦਾ ਅਸੀਂ ਪਹੁੰਚਣ ਦੇ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ। ਆਸਾ ਕਰਦੇ ਹਾਂ ਪਰਮਾਤਮਾ ਨੇ ਚੜ੍ਹਦੀ ਕਲਾ ਵਿੱਚ ਰੱਖੇ, ਕਿਉਂਕਿ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਨੇ। ਇਸੇ ਤਰ੍ਹਾਂ ਪਹਿਲਾਂ ਵੀ ਵੀਰ ਹਾਜ਼ਰੀ ਲਵਾ ਕੇ ਗਏ ਨੇ ਫਤਿਹਾਬਾਦ ਜ਼ਿਲ੍ਹੇ ਤੋਂ। ਪਹਿਲਾਂ ਗੁਰਪ੍ਰੀਤ ਸਿੰਘ ਹੋਰੀਂ ਵੀ ਹਾਜ਼ਰੀ ਲਵਾਈ ਹੈ ਇੱਥੇ ਮਾਜਰਾ ਪਿੰਡ ਤੋਂ, ਬਰਸੀਨ, ਹਾਂਜੀ, ਬੀਕਾਨੇਰ ਢਾਣੀ ਤੋਂ। ਸੋ ਵੀਰੋ, ਇਸੇ ਕਰਕੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਇੱਕ ਬੇਨਤੀ ਕਰਾਂਗੇ ਸਾਰਿਆਂ ਨੂੰ ਵੀ ਪਾਣੀ ਹੈ ਇਹ, ਫਲੱਡ ਕਹਿੰਦੇ ਨੇ ਇਹਨੂੰ, ਫਲੱਡ। ਚਾਹੇ ਪਿੱਛੇ ਇੰਚ ਕੁਛ ਉੱਤਰ ਗਿਆ, ਚਾਹੇ ਨਾ ਉੱਤਰ ਗਿਆ, ਚੰਡੀਗੜ੍ਹ ਜੇ ਬਾਰਿਸ਼ ਪੈ ਤੇ ਇਹ ਉਹਦਾ ਪਾਣੀ ਸਾਰਾ ਇਹਦੇ ਵਿੱਚ ਆਉਂਦਾ ਹੈ, ਅੰਬਾਲੇ ਦਾ ਪਾਣੀ ਸਾਰਾ ਇਹਦੇ ਵਿੱਚ ਆਉਂਦਾ ਹੈ। ਇਸ ਕਰਕੇ ਬੇਨਤੀ ਕਰਾਂਗੇ ਵੀ ਦਿਨ ਇੱਕ ਰਾਤ 2 ਦਿਨ ਪਹਿਰਾ ਦੇ ਲਓ, ਆਪਾਂ ਕਾਮਯਾਬ ਹੋ ਜਾਵਾਂਗੇ। ਇਸੇ ਕਰਕੇ ਕਾਮਯਾਬ ਵੀ ਹੋਏ ਹਾਂ, ਕਿਉਂਕਿ ਇਹ ਬਹੁਤ ਵੱਡਾ ਮਸਲਾ ਹੈ। ਆਪਾਂ ਇਹ ਮਸਲੇ ਨੂੰ ਦੁਬਾਰਾ ਫੇਰ ਉਠਾਵਾਂਗੇ। ਇਸੇ ਕਰਕੇ ਸਾਰਿਆਂ ਨੂੰ ਬੇਨਤੀ ਹੈ, ਜ਼ਿਆਦਾ ਤੋਂ ਜ਼ਿਆਦਾ ਤਾਦਾਦ ਦੇ ਵਿੱਚ ਇੱਥੇ ਪਹੁੰਚਣ। ਸਾਡੇ ਵੀਰ ਕੁਛ ਮਾਇਆ ਲੈ ਕੇ ਆਏ ਨੇ, ਲੰਗਰ ਦੇ ਵਿੱਚ ਸੇਵਾ ਪਾ ਰਹੇ ਨੇ। ਭਾਈ ਸਾਹਿਬ, 2000 ਰੁਪਈਆ ਇਹਨਾਂ ਦੇ ਨਾਂ ਦਾ। ਇੱਕ ਜੈਕਾਰਾ ਲਾਈਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਸਾਡੇ ਵੀਰਾਂ ਦਾ। ਇਸੇ ਤਰ੍ਹਾਂ ਹੌਸਲੇ ਬਣਾ ਕੇ, ਕਹਿੰਦਾ ਤੁਸੀਂ ਬੰਬ ਰੱਖਿਓ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ।
ਇਹ ਜਿਹੜਾ 2000 ਹੈ ਨਾ, ਆਹ ਲੱਖਾਂ ਵਰਗਾ ਕੰਮ ਕਰਦਾ ਜਦੋਂ ਆਹ ਮੌਕਾ ਹੋਵੇ ਆਪਣੇ ਤੇ।
ਹਾਂਜੀ, ਵਾਹ ਜੀ ਵਾਹ। ਆਹ ਸਾਡੇ ਸਾਥੀ ਰਾਹੁਲ ਜੀ ਨੇ, ਉਹ ਸਾਡੇ ਕੈਮਰਾਮੈਨ ਨੇ ਜੋ ਕਿ ਸਵੇਰ ਤੋਂ ਸੇਵਾ ਕਰ ਰਹੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਸਾਥੀਆਂ ਦਾ। ਪ੍ਰਮਾਤਮਾ ਇਹਨਾਂ ਨੂੰ ਵੀ, ਇਹਨਾਂ ਦਾ ਚੈਨਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਇੱਕ ਪ੍ਰਧਾਨ ਜੀ, ਜਿਹੜਾ ਆਪਾਂ ਲੋਕ ਗਲਤ ਅਫਵਾਹਾਂ ਉਛਾਲਦੇ ਨੇ, ਜਿਵੇਂ ਕੋਈ ਕਿਸੇ ਬੰਨ੍ਹ ਦੀ ਵੀਡੀਓ ਪਾ ਦਿੰਦੇ ਨੇ, ਗਲਤ ਸ਼ਰਾਰਤੀ ਅਨਸਰ ਹੁੰਦੇ ਨੇ, ਉਹਨਾਂ ਨੂੰ ਕੀ ਕਹੋਗੇ ਵੀ ਤੁਸੀਂ ਚੰਦ ਵਿਊਆਂ ਦੇ ਖਾਤਰ ਕਿਉਂ ਕਿਸੇ ਦੀ ਜਾਨ ਨਾਲ ਖੇਡਦੇ ਹੋ? ਇਹ ਬਾਈ ਹੋਰੀ ਫਤਿਹਾਬਾਦ ਤੋਂ ਨੇ, ਉਰੇ ਤੋਂ ਗਲਤ ਵੀਡੀਓ ਪੈ ਗਈ, ਪੁਰਾਣੀ ਵੀਡੀਓ ਹੈ ਕੋਈ, ਉਹ ਪੈ ਗਈ, ਇਹਨਾਂ ਦੀ ਤਾਂ ਜਾਨ ਨੂੰ ਬਣ ਜਾਣੀ ਹੈ ਨਾ। ਤੇ ਉਹਨਾਂ ਬਾਰੇ ਦੋ ਗੱਲਾਂ ਉਹਨਾਂ ਨੂੰ ਦੱਸੋ ਵੀ ਤੁਸੀਂ ਵੀ ਸਾਡੇ ਭਾਈ ਹੋ।
ਸੋ ਵੀਰੋ, ਹੁਣ ਮੇਰੇ ਕੋਲ ਫੋਨ ਆਇਆ ਸੀ ਆਪਣੇ ਪਿੰਡੋਂ, ਕਹਿੰਦਾ ਹਾਂਡੇ ਕਿਸੇ ਨੇ ਫੋਨ ਕੀਤਾ ਗੁਰਦੁਆਰੇ ਵਿੱਚੋਂ ਗ੍ਰੰਥੀ ਸਾਹਿਬ ਨੇ। ਹਾਂਜੀ। ਜੇ ਮਤਲਬ ਹੈ ਆਪਾਂ ਨੇ ਕਿਹਾ ਤਾਂ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ। ਕਹਿੰਦੇ ਉੱਥੇ ਦਾ ਨੱਕਾ ਟੁੱਟ ਚੁੱਕਿਆ, ਅਫਵਾਹ ਸੀ ਇਹ।
ਅਫਵਾਹ ਹੀ ਸੀ।
ਮੈਂ ਪਤਾ ਕਰਿਆ ਕਿਉਂਕਿ ਮਾੜੇ ਮਾੜੇ ਚਲੋ ਕੋਈ ਸਾਥੀ ਸੀ, ਉਹ ਪਾਣੀ ਵਿੱਚ ਮਾੜਾ ਜਿਹਾ ਇੱਧਰ ਗਿਰ ਗਿਆ ਸੀਗਾ, ਇਸ ਕਰਕੇ ਉਹਨੂੰ ਕੱਢਿਆ, ਦੁਨੀਆ ਨੂੰ ਇਹੋ ਕਿ ਨੱਕਾ ਟੁੱਟ ਗਿਆ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ, ਜ਼ਿਆਦਾ ਇਹਦੇ ਕੋਲ ਨਾ ਲੱਗੋ, ਘੱਗਰ ਦੇ ਕੋਲ ਪਿੱਛੇ ਰਹਿਣਾ ਚਾਹੀਦਾ ਸਾਰੇ ਸਾਥੀਆਂ ਨੂੰ, ਥੋੜ੍ਹਾ ਅਲਰਟ ਰਹਿਣਾ ਚਾਹੀਦਾ। ਆਪਾਂ ਨੇ ਸਾਰਿਆਂ ਨੇ ਇਸੇ ਤਰ੍ਹਾਂ ਸੇਵਾ ਕਰਨੀ ਹੈ। ਸਾਡੇ ਜਿੰਨੇ ਵੀਰ ਪਹੁੰਚੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ। ਆਜੋ ਜੀ।